ਕਲੰਕ ਨਾ ਖੱਟ ਲਵਾਂ। ਚੇਤੇ ਰੱਖਿਓ, ਸੰਸਾਰ ਦੇ ਉੱਤੇ ਬੇਦਾਗ ਜਾਣਾ ਬੜਾ ਕਰਮਾਂ ਵਾਲਾ ਇਨਸਾਨ ਹੁੰਦਾ ਜਿਹੜਾ ਬੇਦਾਗ ਸੰਸਾਰ ਤੋਂ ਚਲਾ ਜਾਂਦਾ ਜੀ। ਪਰ ਇੱਕ ਗੱਲ ਦੀ ਵੇਖੋ ਕਿੰਨੀ ਹੈਰਾਨਤਾ ਦੀ ਗੱਲ ਹੈ, ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਰੱਬ ਬੇਦਾਗ ਹੈ, ਤੇ ਜੇ ਅਸੀਂ ਕਿਤੇ ਇੱਕ ਵੀ ਕੰਮ ਕਰਨ ਲੱਗੀਏ, ਸਾਡੇ ਕੱਪੜੇ ਨੂੰ ਕਿਤੇ ਨਾ ਕਿਤੇ ਦਾਗ ਲੱਗ ਜਾਣਾ, ਪਰ ਰੱਬ ਨੂੰ ਕੋਈ ਦਾਗ ਨਹੀਂ ਜੀ ਹੈਗਾ, ਉਹ ਬੇਦਾਗ ਹੈ। ਜੇ ਸੰਸਾਰ ਦੇ ਉੱਤੇ ਗੱਲਾਂ ਕਰਦੇ ਨਾ ਵੀ ਰੱਬ ਨੂੰ ਜੋ ਮਨਜ਼ੂਰ ਸੀ ਉਹ ਹੋ ਗਿਆ, ਫਿਰ ਚੇਤੇ ਰੱਖਿਓ ਰੱਬ ਦੇ ਅੰਦਰ, ਰਜ਼ਾ ਦੇ ਅੰਦਰ ਆਪਾਂ ਵੀ ਸਾਰੇ ਰਜ਼ਾ ਅੰਦਰ ਹੀ ਬੈਠੇ, ਉਹਦੇ ਹੁਕਮ ਦੇ ਅੰਦਰ ਹੀ ਹੈ ਸਾਰਾ ਕੁਝ। ਪਾਤਸ਼ਾਹ ਕਹਿੰਦੇ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਜੇ ਚੰਗਾ ਹੋ ਜੇ ਤੇ ਅਰਦਾਸ ਕਰਿਓ, ਪਾਤਸ਼ਾਹ ਤੂੰ ਚੰਗਾ ਕੀਤਾ। ਜੇ ਕਿਤੇ ਮੰਦਾ ਹੋ ਜੇ ਤੇ ਅਰਦਾਸ ਕਰਿਓ, ਪਾਤਸ਼ਾਹ ਜੇ ਤੇਰੀ ਰਹਿਮਤ ਹੋਈ ਤੇ ਇਹ ਕਾਰਜ ਫਿਰ ਸੁਧਰ ਜਾਏਗਾ, ਫਿਰ ਹੋ ਜਾਏਗਾ। ਤੇ ਫਿਰ ਵੇਖਿਓ ਕਿਵੇਂ ਬਰਕਤਾਂ ਪੈਂਦੀਆਂ ਗੁਰੂ ਘਰ ਦੇ ਅੰਦਰ, ਵੇਖਿਓ ਤੁਹਾਡੀ ਮਿਹਨਤ ਵਿੱਚ ਕਿਵੇਂ ਬਰਕਤਾਂ ਪੈਂਦੀਆਂ। ਇਸੇ ਮਿਹਨਤ ਨੂੰ ਬਰਕਤਾਂ ਦਾ ਫੁੱਲ ਲੱਗਣ ਲੱਗਾ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਤੁਸੀਂ ਸਿਆਣੇ ਹੋ, ਸੰਗਤ ਵਿੱਚ ਦੇਖਦੇ ਹੁੰਦੇ ਹੋ, ਕੋਈ ਚੰਗਾ ਵਰ ਤੇ ਚੰਗਾ ਘਰ ਵਾਲਾ ਕੋਈ ਇਨਸਾਨ ਹੋਵੇ ਤੇ ਆਪਣੀ ਧੀ ਦਾ ਆਨੰਦ ਕਾਰਜ ਕਰ ਦਈਏ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਕਹਿੰਦੇ ਪੁੱਤ ਕਿੱਦਾਂ ਦਾ ਚਾਹੀਦਾ? ਤੇ ਇੱਧਰ ਸਾਹਮਣੇ ਜੇਠਾ ਪੁੱਤ ਘੁੰਗਣੀਆਂ ਵੇਚਦਾ ਵੇਚਦਾ ਲੰਘੀ ਜਾਂਦਾ ਕੋਲੋਂ। ਹੁਣ ਜਦੋਂ ਕੋਲੋਂ ਲੰਘੀ ਜਾਂਦਾ ਨਾ, ਤਾਕੀ ਦੇ ਵਿੱਚ ਬੈਠੀ ਬੀਬੀ ਰਾਮੋ ਦੇਖਦੀ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਕਹਿੰਦੀ ਆ, ਕਹਿੰਦੀ ਇਹੋ ਜਿਹਾ ਪੁੱਤ ਨੌਜਵਾਨ ਚਾਹੀਦਾ ਤੇ ਗੁਰਸਿੱਖ ਹੋਣਾ ਚਾਹੀਦਾ ਤੇ ਬਾਣੀ ਪੜ੍ਹਨ ਵਾਲਾ ਹੋਣਾ ਚਾਹੀਦਾ। ਇਹੋ ਜਿਹਾ ਪੁੱਤ ਹੋਵੇ ਸੰਸਾਰ ਦੇ ਉੱਤੇ। ਤੇ ਦੀਨ ਦੁਨੀਆ ਦੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਰਹਿਮਤਾਂ ਦੇ ਘਰ ਵਿੱਚ ਆਂਦੇ, ਬੀਬੀ ਰਾਮੋ ਫਿਰ ਇਹ ਇਕੱਲਾ ਹੀ ਹੈ ਸੰਸਾਰ ਦੇ ਉੱਤੇ, ਇਹਦੇ ਵਰਗਾ ਹੈ ਹੀ ਕੋਈ ਨਹੀਂ ਹੈ, ਇਹਦੇ ਵਰਗਾ ਹੈ ਨਹੀਂ ਸੰਸਾਰ ਦੇ ਉੱਤੇ। ਬੀਬੀ ਰਾਮੋ ਕਹਿੰਦੀ ਹੈ, ਪਾਤਸ਼ਾਹ ਰਹਿਮਤਾਂ ਕਰੋ, ਮੈਂ ਇਹ ਨਹੀਂ ਸੀ ਆਖਿਆ ਵੀ ਘੁੰਗਣੀਆਂ ਵੇਚਣ ਵਾਲੇ ਨੂੰ ਆਪਣਾ ਧੀ ਦਾ ਡੋਲਾ ਦੇ ਦਈਏ ਤੇ ਆਪਣੇ ਧੀ ਦਾ ਆਨੰਦ ਕਾਰਜ ਕਰ ਦਈਏ, ਮੈਂ ਇਹ ਗੱਲ ਨਹੀਂ ਸੀ ਆਖੀ। ਧੰਨ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕਰਕੇ ਉਹ ਜੋਤੜੀਆਂ ਤੇ ਤਰਲਾ ਕਿਵੇਂ ਕਰਦੇ ਨੇ, ਗਰੀਬਾਂ ਘਰ ਧੀ ਨਹੀਂ ਵਿਆਹਣੀ। ਧੰਨ ਗੁਰੂ ਅਮਰਦਾਸ ਮਹਾਰਾਜ ਕਿਹੜੀਆਂ ਗੱਲਾਂ ਦਾ ਜਵਾਬ ਦਿੰਦੇ ਆ। ਕਾਵਿ ਰੂਪ ਦੇ ਅੰਦਰ ਢਾਡੀ ਹਰਜਿੰਦਰ ਸਿੰਘ ਬੰਗਿਆਂ ਵਾਲੇ ਦਾ ਜਥਾ ਹੈ ਇਉਂ ਬਿਆਨ।
ਕਰੋ ਮਿਹਰ ਜੇ ਸਤਿਗੁਰ ਜੀ, ਕਰੋ ਮਿਹਰ ਜੇ ਸਤਿਗੁਰ ਜੀ, ਛੋਟੀ ਧੀ ਨੂੰ ਆਪਾਂ ਵਿਆਹੀਏ। ਕਰੋ ਮਿਹਰ ਜੇ ਸਤਿਗੁਰ ਜੀ, ਛੋਟੀ ਧੀ ਨੂੰ ਆਪਾਂ ਵਿਆਹੀਏ। ਮਾਈ ਰਾਮੋ ਸਤਿਗੁਰ ਨਾਲ ਗੋਇੰਦਵਾਲ ਚ ਕਰੇ ਵਿਚਾਰਾਂ, ਸਹੁਰੇ ਘਰ ਸੌਂਦੀਆਂ ਨੇ ਹੋ ਜਾਣ ਧੀਆਂ ਜਦ ਮੁਟਿਆਰਾਂ। ਮਾਈ ਰਾਮੋ ਸਤਿਗੁਰ ਨਾਲ ਗੋਇੰਦਵਾਲ ਚ ਕਰੇ ਵਿਚਾਰਾਂ, ਸਹੁਰੇ ਘਰ ਸੌਂਦੀਆਂ ਨੇ ਹੋ ਜਾਣ ਧੀਆਂ ਜਦ ਮੁਟਿਆਰਾਂ। ਇਹ ਵੱਡੀ ਹੋ ਗਈ ਏ, ਇਹ ਵੱਡੀ ਹੋ ਗਈ ਏ, ਕਿੰਨੇ ਚਿਰ ਤੱਕ ਘਰੇ ਬਿਠਾਈਏ। ਕਰੋ ਮਿਹਰ ਜੇ ਸਤਿਗੁਰ ਜੀ, ਛੋਟੀ ਧੀ ਨੂੰ ਆਪਾਂ ਵਿਆਹੀਏ। ਕਰੋ ਮਿਹਰ ਜੇ ਸਤਿਗੁਰ ਜੀ, ਛੋਟੀ ਧੀ ਨੂੰ ਆਪਾਂ ਵਿਆਹੀਏ। ਭਾਵੇਂ ਉਮਰੋਂ ਛੋਟੀ ਹੈ, ਲੱਗਦੀ ਵੇਖਣ ਨੂੰ ਪਰ ਵੱਡੀ, ਬੜਾ ਚੁਸਤ ਦਿਮਾਗ ਇਹਦਾ, ਤੁਹਾਡੇ ਕੰਨੀਂ ਗੱਲ ਮੈਂ ਕੱਢੀ।
ਭਾਵੇਂ ਉਮਰੋਂ ਛੋਟੀ ਹੈ, ਲੱਗਦੀ ਵੇਖਣ ਨੂੰ ਪਰ ਵੱਡੀ।
ਬੜਾ ਚੁਸਤ ਦਿਮਾਗ ਇਹਦਾ, ਤੁਹਾਡੇ ਗੱਲ ਕੰਨੀਂ ਮੈਂ ਕੱਢੀ।
ਕਰੇ ਕਿਰਤ ਸੱਚ ਦੀ ਜੋ, ਕਰੇ ਕਿਰਤ ਸੱਚ ਦੀ ਜੋ, ਆਪਾਂ ਉਹ ਗੱਭਰੂ ਅਪਣਾਈਏ।
ਕਰੋ ਮਿਹਰ ਜੇ ਸਤਿਗੁਰ ਜੀ, ਛੋਟੀ ਧੀ ਨੂੰ ਆਪਾਂ ਵਿਆਹੀਏ।
ਕਰੋ ਮਿਹਰ ਜੇ ਸਤਿਗੁਰ ਜੀ, ਛੋਟੀ ਧੀ ਨੂੰ ਆਪਾਂ ਵਿਆਹੀਏ। ਉਹ ਗੱਭਰੂ ਫਿਰਦਾ ਜੋ ਲਾਉਂਦਾ ਘੁੰਗਣੀਆਂ ਦਾ ਗੇੜਾ।
ਇਹਦੇ ਜਿਹਾ ਮਿਲ ਜਾਵੇ, ਭਰ ਜਾਊ ਖੁਸ਼ੀਆਂ ਦੇ ਨਾਲ ਵਿਹੜਾ।
ਉਹ ਗੱਭਰੂ ਫਿਰਦਾ ਜੋ ਲਾਉਂਦਾ ਘੁੰਗਣੀਆਂ ਦਾ ਗੇੜਾ।
ਇਹਦੇ ਜਿਹਾ ਮਿਲ ਜਾਵੇ, ਭਰ ਜਾਊ ਖੁਸ਼ੀਆਂ ਦੇ ਨਾਲ ਵਿਹੜਾ।
ਬੜਾ ਸੋਹਣਾ ਲੱਗਦਾ ਏ, ਬੜਾ ਸੋਹਣਾ ਲੱਗਦਾ ਏ, ਇਹੋ ਜਿਹੇ ਦੀ ਦੱਸ ਪਵਾਈਏ।
ਕਰੋ ਮਿਹਰ ਸਤਿਗੁਰ ਜੀ, ਛੋਟੀ ਧੀ ਨੂੰ ਆਪਾਂ ਵਿਆਹੀਏ।
ਕਰੋ ਮਿਹਰ ਜੇ ਸਤਿਗੁਰ ਜੀ, ਛੋਟੀ ਧੀ ਨੂੰ ਆਪਾਂ ਵਿਆਹੀਏ।